ਸਵਾਗਤ ਹੈ ਜੀ। ਅੱਜ ਆਪਾਂ ਇੱਕ ਖਾਸ ਚੀਜ਼ ਵੇਖ ਰਹੇ ਹਾਂ। ਇਹ ਅੱਠਵੀਂ ਜਮਾਤ ਦੇ ਕੰਪਿਊਟਰ ਸਾਇੰਸ ਤੇ ਛੁੱਟੀਆਂ ਦੇ ਕੰਮ ਦੀ ਪੀਡੀਐਫ ਹੈ।
ਹਾਂਜੀ।
ਇਸ ਵਿੱਚ ਦੋ ਮੁੱਖ ਚੈਪਟਰ ਨੇ।
ਹੂੰ।
ਪਹਿਲਾ ਹੈ ਪੰਜਾਬੀ ਟਾਈਪਿੰਗ ਟਿਊਟਰ ਤੇ ਅ, ਦੂਜਾ ਹੈ ਇੰਟਰਨੈਟ ਬਾਰੇ।
ਠੀਕ ਹੈ।
ਤਾਂ ਆਪਣਾ ਮਕਸਦ ਹੈ ਕਿ ਇਸ ਕੰਮ ਦੇ ਹਰ ਸਵਾਲ ਤੇ ਇੱਕ ਨਜ਼ਰ ਮਾਰੀਏ ਤੇ ਫਿਰ ਅਖੀਰ 'ਚ ਕੁਝ ਟਿਪਸ ਦੇਈਏ ਕਿ ਇਹ ਕੰਮ ਸੌਖਾ ਕਿਵੇਂ ਹੋ ਸਕਦਾ ਹੈ।
ਯਾ ਬਿਲਕੁਲ ਚੰਗਾ ਵਿਚਾਰ ਹੈ।
ਚਲੋ ਫਿਰ ਸ਼ੁਰੂ ਕਰੀਏ। ਪਹਿਲਾ ਹਿੱਸਾ, ਜਿਵੇਂ ਦੱਸਿਆ, ਟਾਈਪਿੰਗ ਟਿਊਟਰ ਦਾ ਹੈ, ਪੰਜਾਬੀ ਟਾਈਪਿੰਗ।
ਹੂੰ।
ਇਹਦੇ 'ਚ ਪਹਿਲਾ ਨੇ ਖਾਲੀ ਥਾਵਾਂ ਭਰੋ।
ਹੂੰ।
ਸਵਾਲ ਨੇ ਜਿਵੇਂ ਟਾਈਪਿੰਗ ਦੀਆਂ ਤਕਨੀਕਾਂ, ਪੰਜਾਬੀ ਫੌਂਟ, ਨੰਬਰਾਂ ਵਾਲਾ ਕੀਪੈਡ ਜਿਹਨੂੰ ਨਿਊਮੈਰਿਕ ਕਹਿੰਦੇ ਨੇ।
ਹਾਂਜੀ, ਨਿਊਮੈਰਿਕ ਕੀਪੈਡ।
ਸਪੀਡ ਕਿਵੇਂ ਵਧਾਉਣੀ ਹੈ, ਤੇ ਇੱਕ ਹੋਰ ਚੀਜ਼ ਆਰ ਐਸ ਆਈ, ਮਤਲਬ ਜਦੋਂ ਲਗਾਤਾਰ ਟਾਈਪ ਕਰਦੇ ਹਾਂ ਤਾਂ ਹੱਥਾਂ 'ਚ ਦਰਦ ਹੁੰਦਾ ਹੈ।
ਬਿਲਕੁਲ, ਇਹ ਆਰ ਐਸ ਆਈ ਯਾਨੀ ਰੈਪੀਟੀਟਿਵ ਸਟ੍ਰੈਸ ਇੰਜਰੀ ਬਹੁਤ ਅਹਿਮ ਮੁੱਦਾ ਹੈ। ਇੱਥੇ ਸਿਰਫ ਟਾਈਪਿੰਗ ਸਿੱਖਣ ਦੀ ਗੱਲ ਨਹੀਂ, ਸਗੋਂ ਇਹ ਵੀ ਹੈ ਕਿ ਕਿਵੇਂ ਸਹੀ ਤਰੀਕੇ ਨਾਲ, ਮਤਲਬ ਕੁਸ਼ਲਤਾ ਨਾਲ ਤੇ ਆਪਣੀ ਸਿਹਤ ਦਾ ਧਿਆਨ ਰੱਖ ਕੇ ਟਾਈਪ ਕਰਨਾ ਹੈ।
ਸਹੀ ਗੱਲ ਹੈ। ਹਾਂ, ਇਹ ਜ਼ਰੂਰੀ ਹੈ। ਫਿਰ ਅਗਲਾ ਭਾਗ ਹੈ ਸਹੀ ਗਲਤ ਦੱਸੋ।
ਅੱਛਾ।
ਇਹਦੇ 'ਚ ਪੁੱਛਿਆ ਗਿਆ ਹੈ ਜਿਵੇਂ ਟੱਚ ਟਾਈਪਿੰਗ ਬਾਰੇ, ਕੀਬੋਰਡ ਦੀਆਂ ਕੀਜ਼ ਦੀ ਅਹਿਮੀਅਤ, ਸਹੀ ਤਰੀਕੇ ਨਾਲ ਬੈਠਣਾ ਯਾਨੀ ਪੋਸਚਰ।
ਹਾਂਜੀ, ਪੋਸਚਰ ਬਹੁਤ ਜ਼ਰੂਰੀ ਹੈ।
ਨਿਊਮੈਰਿਕ ਕੀਪੈਡ ਦਾ ਕੀ ਕੰਮ ਹੈ ਤੇ ਸਪੀਡ ਵਧਾਉਣ ਦੇ ਸੁਝਾਅ।
ਦੇਖੋ, ਟੱਚ ਟਾਈਪਿੰਗ ਤਾਂ ਸੱਚਮੁੱਚ ਬਹੁਤ ਵਧੀਆ ਤਕਨੀਕ ਹੈ ਤੇ ਸਹੀ ਪੋਸਚਰ, ਮਤਲਬ ਸਿੱਧੇ ਬੈਠਣਾ, ਤਾਂ ਲਾਜ਼ਮੀ ਹੈ, ਖਾਸ ਕਰਕੇ ਜੇ ਲੰਬਾ ਸਮਾਂ ਕੰਪਿਊਟਰ ਤੇ ਕੰਮ ਕਰਨਾ ਹੋਵੇ।
ਹੂੰ। ਬਿਲਕੁਲ।
ਇਹ ਸਿਰਫ ਇਮਤਿਹਾਨ ਦਾ ਸਵਾਲ ਨਹੀਂ, ਇਹ ਰੋਜ਼ਾਨਾ ਦੀ ਆਦਤ ਹੋਣੀ ਚਾਹੀਦੀ ਹੈ।
ਠੀਕ। ਤੇ ਤੀਜਾ ਭਾਗ ਇੱਕ ਐਕਟੀਵਿਟੀ ਹੈ।
ਅੱਛਾ, ਕੀ ਕਰਨਾ ਹੈ ਇਸ ਵਿੱਚ?
ਪੰਜਾਬੀ ਟਾਈਪਿੰਗ ਲਈ ਕੀਬੋਰਡ ਤੇ ਕੋਈ ਪੰਜ ਮਹੱਤਵਪੂਰਨ ਕੀਜ਼ ਲੱਭਣੀਆਂ ਨੇ ਤੇ ਦੱਸਣਾ ਹੈ ਕਿ ਉਹ ਕੀ ਕੰਮ ਕਰਦੀਆਂ ਨੇ, ਜਿਵੇਂ ਸ਼ਿਫਟ ਕੀ, ਸਪੇਸ ਬਾਰ।
ਹੂੰ। ਹੂੰ। ਹੂੰ ਇਹ ਵਧੀਆ ਕੰਮ ਹੈ। ਇਸ ਨਾਲ ਵਿਦਿਆਰਥੀਆਂ ਨੂੰ ਆਪਣੇ ਕੀਬੋਰਡ ਦੀ ਚੰਗੀ ਸਮਝ ਆਵੇਗੀ।
ਹਾਂ, ਪ੍ਰੈਕਟੀਕਲ ਹੋ ਗਿਆ।
ਹਾਂਜੀ, ਪਤਾ ਲੱਗੇਗਾ ਕਿ ਕਿਹੜੀ ਕੀ ਦਾ ਕੀ ਫਾਇਦਾ ਹੈ।
ਹੂੰ।
ਇਹ ਇੱਕ ਅਮਲੀ ਹੁਨਰ ਹੈ।
ਠੀਕ ਹੈ। ਹੁਣ ਆਉਂਦੇ ਆ ਦੂਸਰੇ ਚੈਪਟਰ ਤੇ, ਜੋ ਇੰਟਰਨੈਟ ਬਾਰੇ ਹੈ।
Okay, internet.
ਇਸ ਵਿੱਚ ਵੀ ਪਹਿਲਾਂ ਖਾਲੀ ਥਾਵਾਂ ਭਰੋ ਹਨ, ਜਿਵੇਂ ਇੰਟਰਨੈਟ ਕੀ ਹੈ?
ਹਾਂ, ਬੁਨਿਆਦੀ ਸਵਾਲ।
ਹਾਂਜੀ, ਕਿ ਇਹ ਇੱਕ ਗਲੋਬਲ ਨੈਟਵਰਕ ਹੈ, ਇਸ ਨੂੰ ਵਰਤਣ ਲਈ ਕੀ ਚਾਹੀਦਾ ਹੈ, ਜਿਵੇਂ I S P ਦਾ ਜ਼ਿਕਰ ਹੈ।
I S P ਯਾਨੀ ਇੰਟਰਨੈਟ ਸਰਵਿਸ ਪ੍ਰੋਵਾਈਡਰ।
ਬਿਲਕੁਲ। ਤੇ ਮੋਡਮ ਦਾ ਕੀ ਰੋਲ ਹੈ, I S P ਕੀ ਕੰਮ ਕਰਦਾ ਹੈ ਤੇ ਵੈਬ ਬਰਾਊਜ਼ਿੰਗ ਕੀ ਹੁੰਦੀ ਹੈ।
ਇਹ ਸਾਰੇ ਸਵਾਲ ਅਸਲ ਵਿੱਚ ਇੰਟਰਨੈਟ ਦੀਆਂ ਜੜ੍ਹਾਂ ਸਮਝਾਉਂਦੇ ਨੇ ਕਿ ਇਹ ਸਾਰਾ ਸਿਸਟਮ ਚੱਲਦਾ ਕਿਵੇਂ ਹੈ, ਕਿਹੜੀਆਂ ਚੀਜ਼ਾਂ ਜ਼ਰੂਰੀ ਨੇ।
ਹੂੰ। ਹੂੰ ਫਿਰ ਇਸ ਵਿੱਚ ਵੀ ਸਹੀ ਗਲਤ ਵਾਲਾ ਭਾਗ ਹੈ।
ਅੱਛਾ।
ਸਵਾਲ ਕੁਛ ਇੰਜ ਨੇ: ਕੀ ਇੰਟਰਨੈਟ ਸਿਰਫ ਜਾਣਕਾਰੀ ਲੈਣ ਲਈ ਹੈ?
ਹੂੰ।
ਕੀ ਮੋਡਮ ਦੀਆਂ ਕਿਸਮਾਂ ਨਹੀਂ ਹੁੰਦੀਆਂ? ਕੀ ਇਸ ਨੂੰ ਵਰਤਣ ਲਈ ਕੋਈ ਖਾਸ ਹੁਨਰ ਨਹੀਂ ਚਾਹੀਦਾ?
ਇਹ ਆਮ ਗਲਤਫਹਿਮੀਆਂ ਨੇ।
ਹਾਂਜੀ, ਲੱਗਦਾ ਹੈ। ਤੇ ਕੀ ਕਨੈਕਸ਼ਨ ਦੀਆਂ ਕਈ ਕਿਸਮਾਂ ਨਹੀਂ ਹੁੰਦੀਆਂ?
ਤੇ ਕੀ ਵੈਬ ਬਰਾਊਜ਼ਿੰਗ ਦਾ ਮਤਲਬ ਸਿਰਫ ਈਮੇਲ ਕਰਨਾ ਹੈ?
ਬਿਲਕੁਲ ਨਹੀਂ। ਦੇਖੋ, ਇੰਟਰਨੈਟ ਤੇ ਤਾਂ ਬਹੁਤ ਕੁਝ ਹੈ, ਜਾਣਕਾਰੀ ਤਾਂ ਹੈ ਹੀ, ਪਰ ਕਿੰਨੀਆਂ ਸਾਰੀਆਂ ਸੇਵਾਵਾਂ ਨੇ।
ਸਹੀ ਗੱਲ।
ਤੇ ਮੋਡਮ ਵੀ ਵੱਖ-ਵੱਖ ਤਰ੍ਹਾਂ ਦੇ ਆਉਂਦੇ ਨੇ, ਕਨੈਕਸ਼ਨ ਵੀ ਵੱਖ-ਵੱਖ ਹੁੰਦੇ ਨੇ, ਤੇ ਵੈਬ ਬਰਾਊਜ਼ਿੰਗ ਤਾਂ ਬਹੁਤ ਵੱਡੀ ਚੀਜ਼ ਹੈ, ਸਿਰਫ ਈਮੇਲ ਨਹੀਂ।
ਫਿਰ ਚੌਥਾ ਭਾਗ ਇੱਕ ਹੋਰ ਗਤੀਵਿਧੀ ਹੈ।
ਹੂੰ ਅੱਛਾ ਜੀ।
ਰੋਜ਼ਾਨਾ ਜ਼ਿੰਦਗੀ 'ਚ ਵਰਤੀਆਂ ਜਾਣ ਵਾਲੀਆਂ ਘੱਟੋ-ਘੱਟ ਪੰਜ ਇੰਟਰਨੈਟ ਸੇਵਾਵਾਂ ਦੀ ਲਿਸਟ ਬਣਾਉਣੀ ਹੈ ਤੇ ਉਹਨਾਂ ਦੇ ਫਾਇਦੇ ਦੱਸਣੇ ਨੇ।
ਹੂੰ ਇਹ ਤਾਂ ਵਧੀਆ ਹੈ। ਇਸ ਨਾਲ ਵਿਦਿਆਰਥੀ ਸੋਚਣਗੇ ਕਿ ਉਹ ਆਪ ਇੰਟਰਨੈਟ ਨੂੰ ਕਿਵੇਂ ਵਰਤਦੇ ਨੇ।
ਹਾਂ, ਆਪਣੀ ਜ਼ਿੰਦਗੀ ਨਾਲ ਜੋੜ ਕੇ ਦੇਖਣਗੇ।
ਬਿਲਕੁਲ। ਪੜ੍ਹਾਈ ਤੋਂ ਇਲਾਵਾ ਗੱਲਾਂ ਕਰਨ ਲਈ, ਖੇਡਾਂ ਖੇਡਣ ਲਈ, ਖਬਰਾਂ ਲਈ ਬਹੁਤ ਕੁਝ ਹੈ।
ਤੇ ਚੌਥਾ ਭਾਗ ਇੱਕ ਡਰਾਇੰਗ ਐਕਟੀਵਿਟੀ ਹੈ।
ਹੂੰ ਡਰਾਇੰਗ, ਅੱਛਾ।
ਹਾਂਜੀ, ਆਪਣੇ ਘਰ ਦਾ ਜੋ ਇੰਟਰਨੈਟ ਕਨੈਕਸ਼ਨ ਸੈਟਅਪ ਹੈ, ਮੋਡਮ, ਰਾਊਟਰ, ਜਿਹੜੀਆਂ ਡਿਵਾਈਸਾਂ ਜੁੜੀਆਂ ਨੇ, ਉਹਦੀ ਤਸਵੀਰ ਬਣਾ ਕੇ ਲੇਬਲ ਕਰਨਾ ਹੈ।
ਹੂੰ ਹੂੰ ਇਹ ਵੀ ਕਾਫੀ ਕੰਮ ਦੀ ਚੀਜ਼ ਹੈ, ਭਾਵੇਂ ਸੌਖੀ ਲੱਗੇ।
ਕਿਵੇਂ?
ਦੇਖੋ, ਜਦੋਂ ਆਪਾਂ ਨੂੰ ਪਤਾ ਹੁੰਦਾ ਹੈ ਕਿ ਕਿਹੜੀ ਚੀਜ਼ ਕਿੱਥੇ ਲੱਗੀ ਹੈ, ਕਿਵੇਂ ਜੁੜੀ ਹੈ, ਤਾਂ ਜੇ ਕਦੇ ਕੋਈ ਨਿੱਕੀ ਮੋਟੀ ਗੜਬੜ ਹੋ ਜਾਵੇ, ਜਿਵੇਂ ਇੰਟਰਨੈਟ ਨਾ ਚੱਲੇ।
ਹਾਂ, ਫਿਰ ਆਪਾਂ ਖੁਦ ਚੈੱਕ ਕਰ ਸਕਦੇ ਹਾਂ।
ਬਿਲਕੁਲ, ਤਾਂ ਪਤਾ ਹੁੰਦਾ ਹੈ ਕਿ ਕਿਹੜੀ ਤਾਰ ਹਿਲ ਗਈ ਹੋਣੀ ਜਾਂ ਕਿਹੜੀ ਲਾਈਟ ਬੰਦ ਹੈ। ਟਰਬਲ ਸ਼ੂਟਿੰਗ 'ਚ ਮਦਦ ਮਿਲਦੀ ਹੈ।
ਸਹੀ ਗੱਲ ਹੈ। ਚਲੋ, ਹੁਣ ਅਖੀਰ 'ਚ ਗੱਲ ਕਰਦੇ ਹਾਂ ਕਿ ਇਹ ਕੰਮ ਪੂਰਾ ਕਰਨ ਲਈ ਕੁਝ ਸੁਝਾਅ। ਪੀਡੀਐਫ 'ਚ ਵੀ ਲਿਖਿਆ ਹੈ ਕਿ ਕਿਤਾਬ ਤੇ ਇੰਟਰਨੈਟ ਤੋਂ ਮਦਦ ਲੈ ਸਕਦੇ ਨੇ ਤੇ ਘਰ ਦੇ ਜਾਂ ਟੀਚਰ ਵੀ ਗਾਈਡ ਕਰ ਸਕਦੇ ਨੇ।
ਹਾਂਜੀ, ਤੇ ਕੁਝ ਹੋਰ ਗੱਲਾਂ ਜਿਹੜੀਆਂ ਕੰਮ ਆ ਸਕਦੀਆਂ ਨੇ।
ਜੀ।
ਇੱਕ ਤਾਂ ਕੰਮ ਨੂੰ ਨਾ ਹਿੱਸਿਆਂ 'ਚ ਵੰਡ ਲਓ, ਸਾਰਾ ਇਕੱਠਾ ਕਰਨ ਦੀ ਕੋਸ਼ਿਸ਼ ਨਾ ਕਰੋ।
ਹਾਂ, ਇਹ ਠੀਕ ਰਹਿੰਦਾ ਹੈ।
ਦੂਜਾ, ਖਾਲੀ ਥਾਵਾਂ ਤੇ ਸਹੀ ਗਲਤ ਲਈ ਪਹਿਲਾਂ ਆਪਣੀ ਕਿਤਾਬ ਚੰਗੀ ਤਰ੍ਹਾਂ ਪੜ੍ਹੋ। ਜੇ ਫਿਰ ਵੀ ਨਾ ਪਤਾ ਲੱਗੇ ਤਾਂ ਕਿਸੇ ਭਰੋਸੇ ਵਾਲੀ ਵੈਬਸਾਈਟ ਤੋਂ ਦੇਖੋ।
ਓਕੇ।
ਜਿਹੜੀਆਂ ਐਕਟੀਵਿਟੀਜ਼ ਨੇ, ਉਹਨਾਂ ਲਈ ਆਪਣੇ ਆਪ ਬਾਰੇ ਸੋਚੋ। ਤੁਸੀਂ ਕੰਪਿਊਟਰ ਕਿਵੇਂ ਵਰਤਦੇ ਹੋ, ਇੰਟਰਨੈਟ ਤੇ ਕੀ ਕਰਦੇ ਹੋ।
ਹੂੰ।
ਤੇ ਡਰਾਇੰਗ ਲਈ ਪਹਿਲਾਂ ਆਰਾਮ ਨਾਲ ਘਰ ਦਾ ਸੈਟਅਪ ਦੇਖੋ, ਫਿਰ ਬਣਾਓ।
ਤੇ ਜੇ ਕੁਝ ਔਖਾ ਲੱਗੇ?
ਤਾਂ ਬਿਨਾਂ ਝਿਜਕ ਪੁੱਛ ਲਓ ਆਪਣੀ ਟੀਚਰ ਤੋਂ ਜਾਂ ਘਰ 'ਚ ਕਿਸੇ ਵੱਡੇ ਤੋਂ। ਮਦਦ ਮੰਗਣਾ ਚੰਗੀ ਗੱਲ ਹੈ।
ਬਹੁਤ ਵਧੀਆ ਸੁਝਾਅ ਨੇ। ਤਾਂ ਇਹ ਸੀ ਅੱਠਵੀਂ ਜਮਾਤ ਦੇ ਕੰਪਿਊਟਰ ਸਾਇੰਸ ਦੇ ਛੁੱਟੀਆਂ ਦੇ ਕੰਮ ਤੇ ਆਪਣੀ ਗੱਲਬਾਤ।
ਹਾਂਜੀ, ਜਿਸ ਵਿੱਚ ਪੰਜਾਬੀ ਟਾਈਪਿੰਗ ਤੇ ਇੰਟਰਨੈਟ ਦੀਆਂ ਮੁੱਢਲੀਆਂ ਗੱਲਾਂ ਸਨ।
ਤੇ ਸੋਚਣ ਵਾਲੀ ਗੱਲ ਤੁਸੀਂ ਪਹਿਲਾਂ ਵੀ ਕਹੀ ਸੀ।
ਹਾਂ, ਅਖੀਰ 'ਚ ਇਹੀ ਸੋਚਣਾ ਬਣਦਾ ਹੈ ਕਿ ਇਹ ਜਿਹੜੇ ਹੁਨਰ ਨੇ, ਚੰਗੀ ਤਰ੍ਹਾਂ ਟਾਈਪ ਕਰਨਾ, ਇੰਟਰਨੈਟ ਨੂੰ ਸਮਝਣਾ, ਇਹ ਅੱਜ ਦੀ ਦੁਨੀਆ 'ਚ ਕਿੰਨੇ ਕੁ ਜ਼ਰੂਰੀ ਹੋ ਗਏ ਨੇ।
ਹਾਂ, ਸਿਰਫ ਸਕੂਲ ਦੇ ਕੰਮ ਲਈ ਨਹੀਂ।
ਬਿਲਕੁਲ, ਇਹ ਤਾਂ ਹੁਣ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਨੇ। ਸ਼ਾਇਦ ਇਸ ਤੇ ਹੋਰ ਵਿਚਾਰ ਕੀਤਾ ਜਾ ਸਕਦਾ ਹੈ ਕਿ ਟਾਈਪਿੰਗ ਦੀ ਸਪੀਡ ਨਾਲ ਸਾਡੇ ਕੰਮ ਕਿੰਨੀ ਜਲਦੀ ਹੁੰਦੇ ਨੇ ਜਾਂ ਵੱਖ-ਵੱਖ ਇੰਟਰਨੈਟ ਸੇਵਾਵਾਂ ਨੇ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲਿਆ ਹੈ।
ਬਿਲਕੁਲ। ਇਸ ਚਰਚਾ ਲਈ ਫਿਲਹਾਲ ਇੰਨਾ ਹੀ।